ਉਹ ਬੰਦੇ ਨੇ ਅੱਗੇ ਉਹ ਫਿਰ ਕਿਸੇ ਆਵਾਜ਼ 'ਚ ਫਾਇਰ ਕੀਤੇ ਹੈਗੇ। ਉਹ ਜਿਹੜੇ ਸਕਾਰਪੀਓ ਗੱਡੀ ਵਾਲੇ ਬੰਦੇ ਹੈਗੇ ਸੀ, ਉਹਨਾਂ ਦੇ ਆਕੂਪੈਂਟਸ, ਗੱਡੀ ਤੇ ਵੀ ਲੱਗਾ ਹੈਗਾ ਜੀ ਫਾਇਰ। ਫੌਜੀ ਸਨ ਜਿਹੜੇ ਕਿ ਉੱਥੇ ਡਿਊਟੀ ਕਰ ਰਹੇ ਸਨ, ਪਰ ਉਹਨਾਂ ਦੀ ਡਿਊਟੀ ਸਿਵਲ ਵਰਦੀ ਚ ਲਾਈ ਹੋਈ ਸੀ। ਦੋ ਜਾਣੇ ਸੀ, ਉਹਨਾਂ ਕੋਲ ਸਕਾਰਪੀਓ ਗੱਡੀ ਹੈਗੀ ਸੀ ਤੇ ਇੱਕ ਬੰਦਾ ਹੋਰ ਗੱਡੀ ਤੇ ਉੱਥੋਂ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਜਦੋਂ ਉੱਥੇ ਨਿਕਲਿਆ ਤੇ ਇਹਨਾਂ ਨੇ ਉਹਨੂੰ ਰੋਕਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਵਿੱਚ ਗੋਲੇਵਾਲਾ ਬੇਗੂਵਾਲਾ ਰੋਡ ਤੇ ਫੌਜ ਦੇ ਦੋ ਜਵਾਨਾਂ ਤੇ ਗੋਲੀਆਂ ਚੱਲੀਆਂ। ਅਣਪਛਾਤੇ ਵਿਅਕਤੀ ਨੇ ਗੋਲੀਆਂ ਚਲਾਈਆਂ ਤੇ ਉਹਨਾਂ ਵਿੱਚੋਂ ਇੱਕ ਗੋਲੀ ਉਹਨਾਂ ਦੀ ਗੱਡੀ ਤੇ ਲੱਗੀ ਆ। ਜ਼ਿਕਰਯੋਗ ਹੈ ਕਿ ਉਸ ਵੇਲੇ ਫੌਜੀ ਅਫਸਰ ਡਿਊਟੀ ਤੇ ਸੀ, ਪਰ ਸਿਵਲ ਕੱਪੜਿਆਂ ਦੇ ਵਿੱਚ ਸੀ ਤੇ ਉਹ ਆਪਣੀ ਸਕਾਰਪੀਓ ਤੇ ਸੀ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਅਣਪਛਾਤੇ ਵਿਅਕਤੀ ਦੇ ਖਿਲਾਫ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Faridkot ਦੇ ਐਸਪੀ ਸਰਦਾਰ ਜਸਮੀਤ ਸਿੰਘ ਨੇ ਦੱਸਿਆ ਕਿ ਫੌਜ ਦੇ ਕਮਾਂਡਿੰਗ ਅਫਸਰ ਕਰਨਲ ਅਭਿਸ਼ੇਕ ਨੇ ਇੱਕ ਪੱਤਰ ਜਾਰੀ ਕਰਕੇ ਦੱਸਿਆ ਉਹਨਾਂ ਨੂੰ ਕਿ ਉਹਨਾਂ ਦੇ ਦੋ ਜਵਾਨ ਜਦੋਂ ਫੌਜ ਦੀਆਂ ਮਸ਼ਕਾਂ ਚੱਲ ਰਹੀਆਂ ਸੀ, ਉਸ ਏਰੀਏ ਦੇ ਵਿੱਚ ਫਲਾਇੰਗ ਸਕੁਐਡ ਤੇ ਤੈਨਾਤ ਸੀ ਤੇ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਜਦੋਂ ਉਹ ਗੋਲੇਵਾਲਾ ਬੇਗੂਵਾਲਾ ਰੋਡ ਦੇ ਨਜ਼ਦੀਕ ਤੈਨਾਤ ਸੀ ਤਾਂ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਇੱਕ ਆਈ ਟਵੰਟੀ ਚਿੱਟੀ ਰੰਗ ਦੀ ਗੱਡੀ ਉਹਨਾਂ ਨੂੰ ਆਉਂਦੀ ਦਿਖਾਈ ਦਿੱਤੀ। ਉਹਨਾਂ ਨੇ ਉਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਸ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੱਸਿਆ ਕਿ ਜਿਹੜੇ ਫੌਜੀ ਸੀ ਉਹ ਉਹਨਾਂ ਦੇ ਕੋਲੇ ਸਕਾਰਪੀਓ ਗੱਡੀ ਸੀ, ਸਿਵਲ ਕੱਪੜਿਆਂ 'ਚ ਸੀ ਤੇ ਉਹਨਾਂ ਨੇ ਇਸ ਦਾ ਪਿੱਛਾ ਕੀਤਾ ਤੇ ਉਸਨੇ ਪੰਜ ਸੌ ਗਜ ਦੇ ਕਰੀਬ ਜਾ ਕੇ ਫੌਜੀਆਂ ਤੇ ਗੋਲੀ ਚਲਾ ਦਿੱਤੀ ਤੇ ਇਹ ਗੋਲੀਆਂ ਵਿੱਚੋਂ ਇੱਕ ਗੋਲੀ ਉਹਨਾਂ ਦੀ ਸਕਾਰਪੀਓ ਤੇ ਵੀ ਲੱਗੀ। ਉਹਨਾਂ ਦੱਸਿਆ ਕਿ ਫੌਜੀਆਂ ਨੇ ਜਦੋਂ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਰਿਵਾਲਵਰ ਤਾਣ ਲਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਫੌਜੀਆਂ ਨੂੰ ਮਜਬੂਰ ਕੀਤਾ ਕਿ ਉਹ ਆਪਣੀ ਸਕਾਰਪੀਓ ਗੱਡੀ ਦੀ ਚਾਬੀ ਉਸ ਨੂੰ ਦੇਣ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੇਸ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਸ਼ਨਾਖਤ ਕੀਤੀ ਜਾ ਰਹੀ ਹੈ, ਭਾਲ ਕੀਤੀ ਜਾ ਰਹੀ ਹੈ ਕਿ ਇਹ ਕਿਹੜਾ ਵਿਅਕਤੀ ਸੀ ਜਿਹੜਾ ਰਾਤ ਨੂੰ ਇਸ ਵੇਲੇ ਇਸ ਏਰੀਏ ਦੇ ਵਿੱਚ। ਆਓ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ ਸਰਦਾਰ ਜਸਮੀਤ ਸਿੰਘ ਐਸਪੀ Faridkot ਤੋਂ।
ਇੱਦਾਂ ਜੀ ਕਿ ਇੱਕ ਤੇ ਦੋ ਦੀ ਦਰਮਿਆਨੀ ਰਾਤ ਆਪਣੇ ਚੌਂਕੀ ਗੋਲੇ ਵਾਲੇ 'ਚ, ਜਿਹੜਾ ਗੋਲੇਵਾਲ ਤੋਂ ਬੇਗੋ ਵਾਲਾ ਜਿਹੜਾ ਰਸਤਾ ਜਾਂਦਾ ਹੈਗਾ, ਉੱਥੇ ਨਾ ਇੱਕ ਉਸ ਏਰੀਏ 'ਚ ਇੱਕ ਆਰਮੀ ਵਾਲਿਆਂ ਦੀ ਇੱਕ ਐਕਸਰਸਾਈਜ਼ ਚੱਲ ਰਹੀ ਹੈਗੀ ਆ, ਕਾਫੀ ਦਿਨਾਂ ਤੋਂ ਚੱਲ ਰਹੀ ਸੀ ਤੇ ਉਹ ਹੁਣ ਤਾਂ ਨਹੀਂ ਚੱਲ ਰਹੀ। ਉਹਦੇ 'ਚ ਕੀ ਹੈ ਕਿ ਰਾਤ ਨੂੰ ਬਾਰਾਂ ਇੱਕ ਵਜੇ ਦੇ ਕਰੀਬ ਕਿ ਇੱਕ ਗੱਡੀ ਸੀ ਜਿਹੜੀ ਆਈ ਹੈ ਤੇ ਉੱਥੇ ਜਿਹੜੇ ਫੌਜੀ ਸਨ ਜਿਹੜੇ ਕਿ ਉੱਥੇ ਡਿਊਟੀ ਕਰ ਰਹੇ ਸਨ, ਪਰ ਉਹਨਾਂ ਦੀ ਡਿਊਟੀ ਸਿਵਲ ਵਰਦੀ ਚ ਲਾਈ ਹੋਈ ਸੀ। ਦੋ ਜਾਣੇ ਸੀ, ਉਹਨਾਂ ਕੋਲ ਸਕਾਰਪੀਓ ਗੱਡੀ ਹੈਗੀ ਸੀ ਤੇ ਇੱਕ ਬੰਦਾ ਹੋਰ ਗੱਡੀ ਤੇ ਉੱਥੋਂ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਕਰੀਬ ਜਦੋਂ ਉੱਥੇ ਨਿਕਲਿਆ ਤੇ ਇਹਨਾਂ ਨੇ ਉਹਨੂੰ ਰੋਕਿਆ ਜਾਂ ਉਹਦਾ ਫਿਰ ਉਹਨੂੰ ਉਹਨੇ ਅੱਗੇ ਬੰਦੇ ਨੇ ਜਿਹੜੀ ਕੀ ਹੈਗੀ ਹੈ, ਉਹਨਾਂ ਦੇ ਦੱਸਣ ਦੇ ਮੁਤਾਬਕ ਐਸ ਪਰ ਜਿਹੜੇ ਕਰਨਲ ਸਾਹਿਬ ਨੇ ਸਾਨੂੰ ਚਿੱਠੀ ਲਿਖੀ ਹੈਗੀ ਆ ਤੇ ਜੋ ਅਸੀਂ ਵਕੂਆ ਜਾਂ ਉਹਨਾਂ ਤੋਂ ਪੁੱਛ ਪੜਤਾਲ ਹੁਣ ਤੱਕ ਤੱਥ ਸਾਹਮਣੇ ਆਏ, ਜਦੋਂ ਉਹਨਾਂ ਨੇ ਰੋਕਿਆ ਉਹ ਬੰਦੇ ਨੇ ਅੱਗੇ ਉਹ ਫਿਰ ਕਿਸੇ ਆਵਾਜ਼ 'ਚ ਫਾਇਰ ਕੀਤੇ ਹੈਗੇ। ਉਹ ਜਿਹੜੇ ਸਕਾਰਪੀਓ ਗੱਡੀ ਵਾਲੇ ਬੰਦੇ ਹੈਗੇ ਸੀ, ਉਹਨਾਂ ਦੇ ਆਕੂਪੈਂਟਸ, ਗੱਡੀ ਤੇ ਵੀ ਲੱਗਾ ਹੈਗਾ ਜੀ ਫਾਇਰ। ਜਿਸ ਦੇ ਚੱਲਦੇ ਅਸੀਂ ਕਰਨਲ ਸਾਹਿਬ ਜਿਹੜੇ ਹੈਗੇ ਆ, ਜਿਸ ਯੂਨਿਟ ਦੀ ਇਹ ਐਕਸਰਸਾਈਜ਼ ਚੱਲ ਰਹੀ ਸੀ, ਉਹਨਾਂ ਤੇ ਐਫ ਆਈ ਆਰ ਦਰਜ ਕਰ ਲਈ ਹੈ ਨਾਮਲੂਮ ਵਿਅਕਤੀ ਦੇ ਅਗੇਂਸਟ, ਤੇ ਹੁਣ ਅਸੀਂ ਉਹ ਤਫਤੀਸ਼ ਕਰ ਰਹੇ ਹਾਂ ਤੇ ਅਹ, ਸਾਨੂੰ ਆਸ ਹੈ ਕਿ ਅਸੀਂ ਉਹ ਜਿਹੜਾ ਬੰਦਾ ਹੈਗਾ ਜਿਹਨੇ ਕੀਤਾ ਹੈਗਾ, ਉਹ ਵੀ ਜਲਦੀ ਆਇਡੈਂਟੀਫਾਈ ਕਰ ਲਾਂਗੇ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਜਿਹਨਾਂ ਗੋਲੀ ਚਲਾਈ ਹੈ?
ਤੇ ਇੱਕ ਬੰਦਾ ਸੀ ਜੀ, ਕਾ- ਕਾਰ 'ਚ ਇੱਕ ਹੀ ਬੰਦਾ ਸੀ। ਉਹ ਬੰਦੇ ਨੇ ਅੱਗੇ ਉਹ।